ਪਰਮੇਸ਼ਰ ਤੇ ਭੁੱਲਿਆ, ਪਰਮੇਸ਼ਰ ਤੇ ਭੁੱਲਿਆ।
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 ਓ ਵਿਆਪਣ ਸਭੇ ਰੋਗ, ਵਿਆਪਣ ਸਭੇ ਰੋਗ।
ਵਿਆਪਨ ਸਭੇ ਰੋਗ, ਵਿਆਪਨ ਸਭੇ ਰੋਗ।
ਹਾਂਜੀ, ਵਿਆਪਣ ਸਭੇ ਰੋਗ, ਕਤਕ ਕਰਮ ਕਮਾਵਣੇ, ਕਤਕ ਕਰਮ ਕਮਾਵਣੇ।
ਕਤਕ ਕਰਮ ਕਮਾਵਣੇ, ਕਤਕ ਕਰਮ ਕਮਾਵਣੇ।
ਕਤਕ ਕਰਮ ਕਮਾਵਣੇ, ਦੋਸ਼ ਨ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਇੰਨਾ ਕੰਪਲੀਕੇਟ, ਇੰਨਾ ਗੁੰਦ ਕੇ ਬਾਣੀ ਨੂੰ ਗੁਰੂ ਮਹਾਰਾਜ ਨੇ ਇੰਨੀ ਵਿਦਵਤਾ ਭਰਤੀ, ਇੰਨੀ ਸਿੰਪਲਤਾ, ਸਰਲਤਾ ਹੈ ਕਿ ਸਾਰਾ ਕੁਝ ਹੀ ਕਰਤਾ। ਹਰ ਬੰਦਾ ਰੋਗੀ ਹੈ। ਜੋ ਜੋ ਦਿਸੈ ਸੋ ਸੋ ਰੋਗੀ। 80% ਰੋਗ ਨੇ ਮਨ ਨੂੰ ਤੇ 20% ਆ ਤਨ ਨੂੰ। ਔਰ ਮਨ ਕਰਕੇ ਕੋਈ ਵੀ ਨਹੀਂ ਬਚਿਆ। ਇਹ ਕਹ ਲਓ ਵੀ 80% ਤਾਂ ਹਰ ਕੋਈ ਬਿਮਾਰ ਹੈ ਨਾ। ਜੇ ਸਰੀਰ ਕਰਕੇ ਪੂਰਾ ਫਿੱਟ ਹੋਵੇ ਤਾਂ ਸਰੀਰ ਨੂੰ ਕੋਈ ਰੋਗ ਨਾ ਹੋਵੇ, ਪਰ ਐਸਾ ਸਰੀਰ ਕੋਈ ਹੈ ਹੀ ਨਹੀਂ ਜਿਹਨੂੰ ਰੋਗ ਨਹੀਂ ਹੈਗਾ। ਜੇ ਕਹੇ ਵੀ ਡਾਕਟਰ ਚੈੱਕ ਕਰਤਾ ਵੀ ਬਿਲਕੁਲ ਫਿੱਟ ਆ, ਕੋਈ ਰੋਗ ਨਹੀਂ, ਰੋਗ ਇਹਨੂੰ ਹੈਗਾ, ਇਹਨੂੰ ਭੁੱਖ ਦਾ ਰੋਗ ਹੈ। ਉਹ ਇੰਨਾ ਬੁਰਾ ਹੈ ਨਾ, ਫਰੀਦਾ ਮੌਤੋਂ ਭੁੱਖ ਬੁਰੀ, ਮੌਤ ਨਾਲੋਂ ਵੀ ਵੱਡੀ ਬਿਮਾਰੀ ਆ ਉਹ। ਰਾਤੀ ਖਾ ਕੇ ਸੁੱਤੇ, ਸਵੇਰੇ ਫੇਰ ਖੜੀ। ਸਵੇਰ ਨੂੰ ਖਾ ਲਓ ਵੀ ਰੋਟੀਆਂ ਰੱਜ ਕੇ ਖਾ ਲੈਣੀਆਂ, ਰਾਤ ਦੀਆਂ ਵੀ ਖਾ ਕੇ ਦੇਖ ਲਓ, ਉਹਨੇ ਰਾਤ ਨੂੰ ਫੇਰ ਆ ਜਾਣਾ। ਉਹਨੇ ਇਹ ਨਹੀਂ ਕਹਿਣਾ ਵੀ ਸਵੇਰੇ ਡਬਲ ਖਾ ਲਈਆਂ ਸੀ, ਉਹਨੇ ਆ ਹੀ ਜਾਣਾ। ਮੌਤ ਤੋਂ ਵੀ ਬੁਰੀ ਹੈ। ਪਿਆਸ ਦਾ ਰੋਗ ਹੈ ਇਹਨੂੰ ਆ।
ਬਚ ਕੇ ਦਿਖਾ ਦਿਓ ਬਿਨਾਂ ਉਹ ਤੋਂ। ਇਹ ਵੀ ਰੋਗ ਹੀ ਹੈ। ਭਾਵ ਕੋਈ ਸਰੀਰ ਕਰਕੇ ਵੀ ਮੰਨ ਲਓ ਸਾਰੇ ਰੋਗੀ ਹੈਗੇ ਹੀ ਹੈਗੇ ਆ ਬਸ। ਹੁਣ ਇੱਥੇ ਵਿਆਪਣ ਸਭੇ ਰੋਗ ਆ, ਵਿਆਪਣਾ ਹੋਰ ਹੁੰਦਾ, ਰੋਗ ਹੋਣਾ ਹੋਰ ਆ। ਹੁਣ ਆਹ ਗੱਲ ਸਮਝ ਆ ਗਈ ਹੈ ਨਾ, ਫਿਰ ਆਨੰਦ ਆ ਜਾਊਗਾ। ਕਈਆਂ ਨੂੰ ਦੁੱਖ ਮਾੜਾ ਜਿਹਾ ਹੁੰਦਾ, ਹੁੰਦਾ ਹੀ ਨਹੀਂ, ਹਾਏ ਮਰ ਗਏ, ਹਾਏ ਮਰ ਗਏ, ਹਾਏ ਮਰ ਗਏ। ਬਿਮਾਰੀ ਛੋਟੀ ਜੀ, ਮਨ ਨੂੰ ਜ਼ਿਆਦਾ ਦੁਖੀ ਹੈ, ਮਨ ਕਰਕੇ ਦੁਖੀ ਹੈ, ਤਨ ਕਰਕੇ ਨਹੀਂ ਨਾ, ਜਿੰਨਾ ਮਨ ਕਰਕੇ ਹੋਇਆ। ਉਹਦਾ ਮਨ ਨੂੰ ਵਿਆਪ ਰਿਹਾ ਨਾ, ਉਹ ਆ ਵਿਆਪ ਗਿਆ। ਜਿਹਦੇ ਮਨ ਨੂੰ ਨਹੀਂ ਵਿਆਪਦਾ, ਉਹ ਭਾਵੇਂ ਸਰੀਰ 'ਚ ਕਿੰਨਾ ਵੀ ਘਾਣੀ ਕਰਕੇ ਪੀੜਿਆ ਹੋਵੇ। ਹੁਣ ਕਈ ਨੇ ਬਜ਼ੁਰਗ ਨੇ, 90 ਸਾਲ ਦੇ ਹੋ ਗਏ, ਬਾਬਾ ਜੀ ਬੜੇ ਦੁਖੀ ਆ, ਇੱਕ ਕਿਰਪਾ ਕਰ ਦਿਓ, ਆਹ ਅੱਖ ਦੀ ਨਿਗਾਹ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਘੱਟ ਹੋ ਗਈ ਹੈ, ਵੱਧ ਕਰ ਦਿਓ। ਮੈਂ ਹੁਣ ਤਾਂ ਜਵਾਨੀ ਮੰਨਣੀ ਹੈ, ਹੁਣ ਬੁਢੇਪਾ ਇਹਨੂੰ ਝੱਲ, ਉਹਦੇ ਕਰਕੇ ਹੀ ਦੁਖੀ ਹੈ। ਇੱਕ ਮਾਈ ਆ ਗਈ, ਬਾਬਾ म्हारी दास कर दो, म्हारी नूंह जैसे आई तैसी की सब मर जाए या तुर जाए। ਲੈ, क्यों तुर जाए? कि म्हाने कहा भी दूध दे दो। माई तू भलवानी करनी है। माँ घी मांगा तो मारे को कही तू घी की खाएगी, मरने की तैयारी, तू घी की खाना। ਲੈ, ਇਹ ਰੋਗ ਲੱਗ ਗਿਆ ਵੀ ਮੈਨੂੰ ਦੁੱਧ ਨਹੀਂ ਮਿਲਦਾ, ਮੈਨੂੰ ਮਲਾਈ ਨਹੀਂ ਮਿਲਦੀ। ਉਹ ਬੁੜੇ ਨੂੰ ਤਾਂ ਉਵੇਂ ਹੀ ਖਾਧਾ ਪਚਣਾ ਨਹੀਂ ਹੈਗਾ, ਨਾ ਖਾ। ਉਹ ਮਨ ਨੂੰ ਜਿਹੜਾ ਨਾ ਚਿੰਤਾ ਲੱਗ ਜਾਣੀ, ਫਿਕਰ ਲੱਗਿਆ ਰਹਿਣਾ, ਵਿਆਪਣਾ, ਉਹ ਰੋਗ ਹੁੰਦਾ। ਹੁਣ ਇੱਕ ਏਡੇ ਨੇ ਕਿ ਇੰਨੇ ਦੁਖੀ ਨੇ ਸਰੀਰ ਕਰਕੇ, ਸਾਰਾ ਸਰੀਰ ਡਿਸੇਬਲ ਆ, ਫਿਰ ਕਹਿੰਦੇ ਮਹਾਰਾਜ ਦੀ ਬੜੀ ਕਿਰਪਾ, ਸਤਿਨਾਮ ਵਾਹਿਗੁਰੂ ਸਤ, ਖਿੜੇ ਪਏ ਹੈ, ਖੁਸ਼ ਆ, ਕੋਈ ਤੰਗੀ ਨਹੀਂ ਹੈ। ਉਹ ਮਨ ਨੂੰ ਨਾ ਵੀ ਆਪਣਾ ਮਨ ਕਰਕੇ ਚੜ੍ਹਦੀ ਕਲਾ ਰਹਿਣੀ, ਸਰੀਰ ਕਰਕੇ ਭਾਵੇਂ ਕੱਖ ਵੀ ਨਹੀਂ ਹੈਗੇ। ਠੀਕ ਹੈ, ਜਿਹੋ ਜਿਹਾ ਵਾਹਿਗੁਰੂ ਨੇ ਦਿੱਤਾ ਹੁਣ ਉਹੋ ਜਿਹਾ ਠੀਕ ਹੈ। ਭਾਈ ਸਾਡੇ ਰੋਗ ਕਰਮ ਨੇ, ਉਹ ਕਹਿੰਦੇ ਸਾਡੇ ਕਰਮਾਂ ਕਰਕੇ ਸਾਡੇ ਸਰੀਰ ਦੁਖੀ ਨੇ, ਕਮਜ਼ੋਰ ਨੇ, ਨਿਰਬਲ ਨੇ, ਪਰ ਮਨ ਕਰਕੇ ਨਾ ਚੜ੍ਹਦੀ ਕਲਾ ਹੈ। ਹੁਣ ਇਹ ਵਿਆਪਦਾ ਕਿਹਨੂੰ ਹੈ? ਜਿਹੜੇ ਨਾਮ ਨਾਲੋਂ ਟੁੱਟੇ ਆ, ਜਿਹਨੂੰ ਵਾਹਿਗੁਰੂ ਭੁੱਲਿਆ ਬਸ। ਦੁੱਖ ਤਾਂ ਆਉਣੇ ਹੀ ਆਉਣੇ ਆ। ਹੁਣ ਸਿਆਲ ਆ ਗਿਆ, ਠੰਡ ਲੱਗਣੀ ਲੱਗਣੀ ਹੈ।